ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਹੋਰ ਕੀ ਹਾਲ ਚਾਲ ਆ? ਆ ਬਾਈ ਜੀ, ਥ੍ਰੈਸ਼ਰ ਵਾਲੇ ਪੱਲੇ ਦੀ ਲੱਗੀ ਸ਼ਰਤ ਆ, ਤਾਂ ਮੈਂ ਮੁੰਡੇ ਨੂੰ ਕਿਹਾ ਵੀ ਚੜਾ ਦੇ, ਜੋ ਕਹੇਗਾ ਉਹ ਖਵਾਉਂਗਾ। ਤੇ ਇਹਨਾਂ ਦੀ ਫੇਰ ਉਹੀ ਸੋਚ, ਕਹਿੰਦੇ ਕੁਰਕੁਰੇ ਖਾਵਾਂਗੇ ਚੱਲ ਬਾਈ ਤੋਂ। ਵੀ ਕੁਰਕਰਿਆਂ ਨਾਲ ਸੌਰੀ ਜੋ ਤਾਕਤਾਂ ਆਉਂਦੀਆਂ, ਚੜਿਆ ਨਹੀਂ ਗਿਆ, ਇੱਥੋਂ ਆ ਕੇ ਥੱਲੇ ਰੱਖਤਾ। ਪਰ ਉਹ ਕਹਿੰਦੇ ਬਾਈ ਤੂੰ ਚੜਾ ਕੇ ਦਿਖਾ। ਮੈਂ ਬਾਈ ਆ ਮਾਰਿਆ ਹੱਲਾ, ਪਹਿਲੇ ਹੱਲੇ ਚੱਕ ਕੇ ਟਾਇਰ ਦੇ ਉੱਤੇ ਤੇ ਰੋੜ ਕੇ ਵਿੱਚ ਫਸਾਤਾ ਜਾ ਕੇ। ਉਹ ਗੱਲ ਆ ਵੀ ਤਾਕਤਾਂ ਘਿਓ, ਦੁੱਧ ਘਿਓ ਨਾਲ ਆਉਂਦੀਆਂ ਹੁੰਦੀਆਂ, ਕੁਰਕਰਿਆਂ ਨਾਲ ਕਦੇ ਤਾਕਤਾਂ ਥੋੜ੍ਹੀ ਆਈਆਂ, ਲੇਸ ਕੁਰਕਰਿਆਂ ਨਾਲ। ਤੇ ਅੱਜ ਕੱਲ੍ਹ ਦੇ ਜਵਾਕਾਂ ਨੂੰ ਲੇਸ ਕੁਰਕੁਰੇ ਹੋਣ, ਉਹੀ ਇਹਨਾਂ ਦੀਆਂ ਚੀਜ਼ਾਂ ਤੇ ਉਹੀ ਟੇਸਟੀ ਲੱਗਦਾ, ਦੁੱਧ ਘਿਓਆਂ ਤੋਂ ਤਾਂ ਨਕਸ਼ ਨਾ ਪਈਆਂ। ਬਾਕੀ ਜੇ ਕੋਈ ਵੀਰ ਚੜਾ ਸਕਦਾ ਤਾਂ ਪਾ ਕੇ ਮੇਰਾ ਵੀਰ ਚੜਾ ਕੇ ਤਾਂ ਕੱਲਾ ਤੇ ਵੀਡੀਓ ਪਾਇਓ ਮੈਨੂੰ ਫਿਰ। ਆਪਾਂ ਤਾਂ ਚੜਾਤਾ, ਚੈਲੰਜ ਆ ਤੁਹਾਨੂੰ, ਵੇਣੇ ਕੌਣ ਚੜਾਉਂਦਾ। ਠੀਕ ਆ ਜੀ।